ਸਤਿ ਸ੍ਰੀ ਅਕਾਲ। ਪਿਛਲੇ ਦਿਨਾਂ ਨਵੰਬਰ 24 ਤੋਂ ਲਗਭਗ 16 ਦੇ ਕਰੀਬ ਪੰਜਾਬ ਦੇ ਵਿੱਚ ਗਰਨੇਡ ਅਟੈਕ ਹੋ ਚੁੱਕੇ ਹੈ। ਅੰਮ੍ਰਿਤਸਰ ਬੜਾ ਅਫੈਕਟਡ ਰਿਹਾ, ਮੰਦਿਰ ਤੇ ਹੋਏ। ਹੁਣ ਪਿਛਲੇ ਦਿਨਾਂ ਕੱਲ ਤੇ ਪਰਸੋਂ ਤੁਸੀਂ ਕਹਿ ਸਕਦੇ ਹੋ ਜਲੰਧਰ ਦੇ ਵਿੱਚ ਇੱਕ bjp leader manoranjan kalia ਦੇ ਘਰੇ ਵੀ ਹੋਇਆ। ਇਹ ਅਟੈਕਸ ਜਿਹੜੇ ਹੈਗੇ, ਇਹਦੇ ਵਿੱਚ ਹਲੇ ਤੱਕ ਕੋਈ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ, ਪਰੰਤੂ ਟੈਰਰ ਕ੍ਰੀਏਟ ਹੋ ਰਿਹਾ, ਲੋਕਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੀ ਗੱਲਾਂ ਆ ਰਹੀਆਂ ਔਰ ਇਹ ਨਵੰਬਰ 24 ਤੋਂ ਲਗਾਤਾਰ ਚੱਲਦਾ ਜਾ ਰਿਹਾ। punjab police ਦੇ ਵਿੱਚ ਕਈ ਵਿਊ ਆ ਰਹੇ ਹੈ ਵੀ ਇਹ ISI ਦਾ ਮਾਡਲ ਹੈ, ਕੁਛ ਹੈ, ਪਰੰਤੂ ਲੋਕਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ, ਕਿਉਂਕਿ ਅਸੀਂ ਬਹੁਤ ਮਾੜਾ ਸਮੇਂ ਦੇਖ ਚੁੱਕੇ ਹਾਂ, ਤੇ ਕਿਤੇ ਨਾ ਕਿਤੇ ਉਸ ਤਰ੍ਹਾਂ ਦੀ ਸ਼ੰਕਾ ਸਾਡੇ ਸਾਹਮਣੇ ਆ ਰਹੀ ਹੈ। ਤੇ ਇਸ ਨੂੰ ਲੈ ਕੇ ਅੱਜ ਕਰਨਲ ਜੈਬੰਸ ਜੀ ਨਾਲ ਗੱਲਬਾਤ ਕਰਦੇ ਹਾਂ। ਕਰਨਲ ਜੈਬੰਸ ਜੀ, ਜਿਹੜੀ ਮੈਂ ਭੂਮਿਕਾ ਤੁਹਾਡੇ ਸਾਹਮਣੇ ਰੱਖੀ ਹੈ, ਉਸ ਦੇ ਵਿੱਚ ਪੰਜਾਬ ਦੇ ਵਿੱਚ ਕੀ ਸਥਿਤੀ ਲੱਗਦੀ ਹੈ ਔਰ ਇਹਦਾ ਸਾਨੂੰ ਕੀ ਪ੍ਰੀਕਾਸ਼ਨਸ ਵੀ ਵਰਤਣੀਆਂ ਚਾਹੀਦੀਆਂ, ਕੁਝ ਇਸ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
Thank you Satinder ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ ਤੁਹਾਨੂੰ, ਤੁਹਾਡੇ ਸਾਰੇ ਦਰਸ਼ਕਾਂ ਨੂੰ। ਮੈਂ ਤੁਹਾਡਾ ਬਹੁਤ ਆਭਾਰੀ ਹਾਂ ਸਤਿੰਦਰ ਜੀ ਕਿ ਤੁਸੀਂ ਮੈਨੂੰ ਅੱਜ ਐਸੀ ਇੱਕ ਅਹਿਮ ਡਿਬੇਟ ਦੇ ਵਿੱਚ ਇਨਵਾਈਟ ਕੀਤਾ ਹੈ। ਇਹ ਇੱਕ ਬਹੁਤ ਹੀ ਸੀਰੀਅਸ ਸਬਜੈਕਟ ਹੈ ਜਿਹਦੇ ਜੋ ਕਿ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਦੀ ਜਿਹੜੀ ਸੀਰੀਅਸਨੈਸ ਹੈ ਉਹ ਸਾਡੀ ਗਵਰਨਮੈਂਟ ਨੂੰ ਤੇ ਸਾਡੀ ਪੰਜਾਬ ਦੇ ਲੋਕਾਂ ਨੂੰ ਸਮਝ ਨਹੀਂ ਆ ਰਹੀ ਹੈ। ਉਹ ਸਮਝਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਮੈਂ ਬਹੁਤ ਸਾਰੀਆਂ ਡਿਬੇਟਸ ਜਿਹੜੀਆਂ ਟੈਲੀਵਿਜ਼ਨ ਚੈਨਲਸ ਦੇ ਉੱਤੇ, ਨਿਊਜ਼ ਚੈਨਲਸ ਤੇ, ਸਿਕਿਉਰਿਟੀ ਤੇ ਬਹੁਤ ਸਾਰੀਆਂ ਡਿਬੇਟਸ ਕੀਤੀਆਂ ਹੋਈਆਂ ਨੇ, ਤੇ ਹਰ ਡਿਬੇਟ ਦੇ ਵਿੱਚ ਮੈਂ ਜਿਹੜੀ ਗਵਰਨਮੈਂਟ ਹੈ ਉਹਨੂੰ ਇਹ ਕਹਿਣਾ ਕਿ ਤੁਸੀਂ ਉਹਨੂੰ ਐਡਵਾਈਸ ਦੇਣਾ ਕਿ ਸੀਰੀਅਸ ਹੋ ਜਾਓ, ਬਲੇਮ ਗੇਮ ਨਾ ਕਰੋ ਇੱਕ ਦੂਸਰੇ ਨੂੰ, ਮਤਲਬ ਕਿ ਇਹਨੇ ਕੀਤਾ, ਉਹਨੇ ਕੀਤਾ, ਇਹ ਹੋਇਆ, ਐਸੇ ਐਸੇ ਕੰਮ ਨਾ ਕਰੋ। ਸਿਕਿਉਰਿਟੀ ਇੱਕ ਐਸਾ ਸਬਜੈਕਟ ਹੈ ਜਿਹੜਾ ਰਾਜਨੀਤੀ ਕੋਲੋਂ ਉੱਤੇ ਹੈ, ਐਂਡ ਐਸਪੈਸ਼ਲੀ ਜਦੋਂ ਤੁਸੀਂ ਸਿਕਿਉਰਿਟੀ ਦੀ ਗੱਲ ਕਰਦੇ ਹੋ ਬਾਰਡਰ ਸਟੇਟ ਦੇ ਵਿੱਚ, J&K Pakistan, J&K, Punjab, Rajasthan ਵਗੈਰਾ ਦੇ ਵਿੱਚ, ਤੇ ਉਹ ਹੋਰ ਵੀ ਜ਼ਿਆਦਾ ਉਹ ਅਹਿਮੀਅਤ ਜਿਹੜੀ ਹੈ ਗੇਨ ਕਰ ਲੈਂਦਾ ਹੈ। ਸੋ ਇਹਨੂੰ ਰਾਜਨੀਤੀ ਦੇ ਨਾਲ ਕਦੀ ਨਹੀਂ ਜੋੜਨਾ ਚਾਹੀਦਾ, ਪਰ ਸਾਡੇ ਇੱਥੇ ਪ੍ਰੋਬਲਮ ਹੈ ਕਿ ਅਸੀਂ ਹਰ ਚੀਜ਼ ਨੂੰ ਰਾਜਨੀਤਿਕ ਤੌਰ ਦੇ ਉੱਤੇ ਦੇਖਣਾ ਸ਼ੁਰੂ ਕਰਦੇ ਹਾਂ। ਤੇ ਸਿਕਿਉਰਿਟੀ ਜਿਹੜੀ ਹੈ ਇਹਦੇ ਵਿੱਚ ਦੋ ਐਲੀਮੈਂਟ ਬਹੁਤ ਜ਼ਰੂਰੀ ਹੁੰਦੇ ਨੇ, ਗਵਰਨਮੈਂਟ ਦੀ will power ਤੇ ਲੋਕਾਂ ਦੀ ਕੰਟਰੀਬਿਊਸ਼ਨ ਪੁਲਿਸ ਦੇ ਨਾਲ।
ਠੀਕ ਸਰ।
ਤੇ ਇਹਦੇ ਵਿੱਚ ਮੈਂ ਦੇਖ ਰਿਹਾ ਕਿ ਇਹ ਦੋਵੇਂ ਚੀਜ਼ਾਂ ਜਿਹੜੀਆਂ ਨੇ ਇਹ ਮਿਸਿੰਗ ਨੇ ਇਸ ਵੇਲੇ ਪੰਜਾਬ ਦੇ ਵਿੱਚ। ਗਵਰਨਮੈਂਟ ਦੇ ਕੋਲ ਉਹ ਸ਼ਮਤਾ ਨਹੀਂ ਹੈ ਤੇ ਲੋਕ ਜਿਹੜੇ ਨੇ ਉਹਨਾਂ ਨੂੰ ਗਵਰਨਮੈਂਟ ਨੇ ਇਨਵੋਲਵ ਨਹੀਂ ਕੀਤਾ ਹੋਇਆ। ਹੁਣ ਮੈਂ ਆ ਜਾਣਾ ਕਿ ਇਹ ਜਿਹੜਾ ਲਾਸਟ ਅਟੈਕ ਹੈ, ਤੁਸੀਂ ਬਿਲਕੁਲ ਸਹੀ ਕਿਹਾ, 16 ਜਗ੍ਹਾ ਦੇ ਉੱਤੇ ਗ੍ਰਨੇਡ ਸੁੱਟੀ ਹੈ। ਸਤਿੰਦਰ ਜੀ, ਮੈਂ ਥੋੜਾ ਜਿਹਾ ਟਾਈਮ ਲੈ ਕੇ ਫਿਰ ਤੁਹਾਡੇ ਸਵਾਲ ਲਵਾਂਗਾ।
ਜਿਹੜਾ manoranjan kalia ਜੀ ਦੇ ਘਰ ਤੇ ਅਟੈਕ ਹੋਇਆ, ਦੇਖੋ manoranjan kalia ਜੀ ਹੈ ਤੇ ਪੋਲਿਟਿਕਸ ਦੇ ਵਿੱਚ ਨੇ, ਪਰ ਉਹ ਇੱਕ ਬਹੁਤ ਸੌਫਟ ਸਪੋਕਨ ਡੀਸੈਂਟ ਆਦਮੀ ਨੇ, ਬਹੁਤ ਨਾਨ ਕੰਟਰੋਵਰਸ਼ੀਅਲ ਆਦਮੀ ਨੇ। ਉਹਨਾਂ ਨੇ ਆਪਣੀ ਜ਼ਿੰਦਗੀ 'ਚ ਮੇਰੇ ਖਿਆਲ ਕਿਸੇ ਚਿੜੀ ਤੱਕ ਨੂੰ ਵੀ ਕਦੀ ਵੀ ਕੋਈ ਨੁਕਸਾਨ ਨਹੀਂ ਪਹੁੰਚਾਇਆ ਹੋਏਗਾ। ਸੋ ਇਹ ਕਹਿਣਾ, ਇਹ ਸੋਚਣਾ ਕਿ ਕੋਈ ਵਿਅਕਤੀਗਤ ਕਾਰਨ ਦੇ ਕਾਰਨ, ਕੋਈ ਪਰਸਨਲ ਰੀਜ਼ਨਸ ਦੇ ਕਾਰਨ ਉਹਨਾਂ ਦੇ ਅਟੈਕ ਹੋਇਆ, ਇਹ ਮੇਰਾ ਖਿਆਲ ਇਹ ਮੋਟਿਵ ਨਹੀਂ ਹੋ ਸਕਦਾ। ਇਹ ਇੱਕ ਪਲੈਨਡ ਅਟੈਕ ਹੈ ਤੇ ਇਹ ਅਟੈਕ ਉਹਨਾਂ ਦੇ ਪਰਸਨ ਤੇ ਨਹੀਂ ਹੈ। ਇਹ ਅਟੈਕ ਜਿਹੜਾ ਹੈ ਪੰਜਾਬ ਤੇ ਅਟੈਕ ਹੈ, ਪੰਜਾਬ ਦੀਆਂ ਆਰਗੇਨਾਈਜ਼ ਤੇ ਹੈਗਾ, ਪੋਲੀਟੀਕਲ ਪਾਰਟੀਆਂ ਦੇ ਉੱਤੇ ਹੈਗਾ ਤੇ ਇਹਨੂੰ ਇਸ ਤਰੀਕੇ ਦੇ ਨਾਲ ਦੇਖਣਾ ਜਿਹੜਾ ਸਾਡੇ ਵਾਸਤੇ ਬਹੁਤ ਜ਼ਰੂਰੀ ਪੈ ਜਾਂਦਾ ਹੈ। ਹੁਣ ਅਗਰ ਇਹ ਇੱਕ ਪਲੈਨਡ ਅਟੈਕ ਹੈ ਤੇ ਫਿਰ ਇਹ ਕਿਹਨੇ ਅਟੈਕ ਕੀਤਾ, ਇਹ ਨੈਕਸਟ ਕੁਐਸਚਨ ਆ ਜਾਂਦਾ ਹੈ। ਸਤਿੰਦਰ ਜੀ, ਇੱਥੇ ਪੰਜਾਬ ਦੇ ਵਿੱਚ ਬਹੁਤ ਸਾਰੇ ਐਲੀਮੈਂਟਸ ਕੰਮ ਕਰਦੇ ਨੇ ਜਿਹੜੇ ਕਿ ਡਿਸਰਪਟਿਵ ਐਲੀਮੈਂਟਸ ਹੈਗੇ ਨੇ, ਜਿਹੜੇ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਕਿਉਂਕਿ ਉਹ ਸਮਝਦੇ ਨੇ ਕਿ ਅਗਰ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਤੇ ਅੱਗੇ ਪੂਰੇ ਦੇਸ਼ ਦਾ ਮਾਹੌਲ ਖਰਾਬ ਕਰਨਾ ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈ। ਇੱਕ ਤਰ੍ਹਾਂ ਦੇ ਨਾਲ ਇੱਕ ਬ੍ਰਿਜ ਬਣ ਜਾਂਦਾ ਹੈ, ਇੱਕ ਇਨਸਿਕਿਉਰਿਟੀ ਦਾ ਬ੍ਰਿਜ ਬਣ ਜਾਂਦਾ ਹੈ ਕਿ ਪਾਕਿਸਤਾਨ ਤੋਂ ਅਗਰ ਤੁਸੀਂ ਪੰਜਾਬ ਨੂੰ ਕਰ ਦਿੱਤਾ ਤੇ ਪਾਕਿਸਤਾਨ ਤੇ ਬਾਕੀ ਦੇਸ਼ ਦੇ ਵਿੱਚ ਇੱਕ ਬ੍ਰਿਜ ਬਣ ਗਿਆ, ਪੰਜਾਬ ਇੱਕ ਬ੍ਰਿਜ ਹੋ ਜਾਏਗਾ। ਸੋ ਉਹ ਜਿਹੜੇ ਐਲੀਮੈਂਟਸ ਨੇ, ਉਹ ਸੈਪਰੇਟਿਸਟ ਵੀ ਨੇ, ਉਹ ਡਰੱਗ ਲਾਰਡਸ ਵੀ ਨੇ, ਉਹ ਗੈਂਗਸਟਰਸ ਵੀ ਨੇ ਔਰ ਸਾਰੇ ਉਹ ਇੰਡੀਆ 'ਚ ਵੀ ਨੇ ਤੇ ਬਾਹਰ ਵੀ ਨੇ। ਤੇ ਉਹਨਾਂ ਸਾਰਿਆਂ ਨੂੰ ਬੇਸਿਕਲੀ ਉਹਨਾਂ ਦੀ ਫੰਡਿੰਗ ਜਿਹੜੀ ਹੈ ਉਹ ਐਸੀਆਂ ਫੋਰਸਸ ਤੇ ਆਉਂਦੀ ਹੈ ਜਿਹੜੀਆਂ ਐਂਟੀ ਇੰਡੀਆ, ਹਿੰਦੁਸਤਾਨ ਦੇ ਨਾਲ ਉਹ ਜਿਹੜੀਆਂ ਹਿੰਦੁਸਤਾਨ ਦੇ ਨਾਲ ਦੁਸ਼ਮਣੀ ਰੱਖਦੀਆਂ ਨੇ, ਜਿਹਦੇ ਵਿੱਚ ਕਿ ਪਾਕਿਸਤਾਨ ਸਭ ਤੋਂ ਅੱਗੇ ਆਉਂਦਾ ਹੈ, ਜੋ ਕਿ ਸਾਡਾ ਨੇਬਰ ਹੈਗਾ। ਸੋ ਇਹ ਜਿਹੜੇ ਐਲੀਮੈਂਟਸ ਨੇ, ਇਹਨਾਂ ਵਿੱਚੋਂ ਕੋਈ ਵੀ ਐਲੀਮੈਂਟ ਕਰ ਸਕਦਾ ਹੈ। ਮੈਨੂੰ ਬੜਾ ਅਫਸੋਸ ਇਸ ਗੱਲ ਦਾ ਹੈ ਕਿ ਜਦੋਂ ਵੀ ਕੋਈ ਐਸਾ ਕੇਸ ਹੁੰਦਾ ਹੈ ਤੇ ਉਹ ਸਾਡੇ ਪੁਲਿਸ ਵਾਲੇ ਸਾਰਿਆਂ ਦਾ ਹੀ ਨਾਂ ਲੈ ਲੈਂਦੇ ਨੇ। ਜਿੱਦਾਂ ਐਤਕੀ ਵੀ ਉਹਨਾਂ ਨੇ ਸਭ ਦਾ ਨਾਂ ਲੈ ਲਿਆ ਜੀ, ਉਹ ਲਾਰੈਂਸ ਬਿਸ਼ਨੋਈ ਨੇ ਕੀਤਾ ਜੀ, ISI ਨੇ ਕੀਤਾ ਜੀ, ਉਹ babbar khalsa ਇੰਟਰਨੈਸ਼ਨਲ ਨੇ ਕੀਤਾ ਜੀ। ਇਹਦਾ ਮਤਲਬ ਕਿ ਇਹਨਾਂ ਦੇ ਕੋਲ ਕੋਈ ਸਪੈਸੀਫਿਕ ਇੰਟੈਲੀਜੈਂਸ ਹੈ ਨਹੀਂ।
ਨਹੀਂ ਹੈ।
ਇਹਨਾਂ ਨੂੰ ਜਿਹੜਾ ਆਪਣਾ ਕੰਮ ਕਰਨਾ ਚਾਹੀਦਾ ਹੈ ਉਹ ਇਹ ਕੰਮ ਨਹੀਂ ਕਰ ਰਹੇ। ਮੈਨੂੰ ਬੜੇ ਅਫਸੋਸ ਦੇ ਨਾਲ ਇਹ ਕਹਿਣਾ ਪੈਂਦਾ ਹੈ ਕਿਉਂਕਿ ਮੈਂ ਇਨਸਰਜੈਂਸੀ ਨੂੰ ਬਹੁਤ ਨੇੜਿਓਂ ਦੇਖਿਆ ਹੋਇਆ ਹੈ। ਸੋ ਦੂਸਰੀ ਗੱਲ, ਹੁਣ ਲਾਸਟ ਪੁਆਇੰਟ, ਮੈਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਸਤਿੰਦਰ ਜੀ, granade attack ਦੇ ਬਾਰੇ ਦੱਸ ਦਵਾਂ। ਇਹ granade attack ਜਿਹੜਾ ਹੈ, ਇਹ ਤੁਸੀਂ ਕਿਹਾ ਕਿ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਇਹਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਇਹ ਇੱਕ ਤਰੀਕਾ ਹੈ ਦਹਿਸ਼ਤ ਕ੍ਰੀਏਟ ਕਰਨ ਦਾ।
ਯੈਸ,
ਇਹ ਐਸਾ ਤਰੀਕਾ ਹੈ ਜਿਹੜਾ ਕਿ 2000 ਦੇ ਵਿੱਚ, ਅੱਜ ਤੋਂ 24 ਸਾਲ ਪਹਿਲੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਇਹ ਐਜ਼ ਅ ਪਾਲਿਸੀ ਸ਼ੁਰੂ ਕੀਤਾ ਸੀਗਾ ਪਾਕਿਸਤਾਨ ਨੇ ਮਿਲੀਟੈਂਸੀ ਦੇ ਵਿੱਚ।
ਓਕੇ,
ਜਗ੍ਹਾ ਜਗ੍ਹਾ ਉਹ granade attack ਕਰਦੇ ਸੀਗੇ। ਪਹਿਲੇ ਉਹਨਾਂ ਨੇ ਇਦਾਂ ਹੀ ਘਰਾਂ ਦੇ ਵਿੱਚ ਸ਼ੁਰੂ ਕੀਤਾ, ਉਹਦੇ ਬਾਅਦ ਫਿਰ ਉਹਨਾਂ ਨੇ ਬੱਸ ਸਟੈਂਡਸ ਦੇ ਵਿੱਚ ਕੀਤਾ, ਪਬਲਿਕ ਪਲੇਸਿਸ ਦੇ ਵਿੱਚ ਕੀਤਾ। ਤੇ ਇੱਦਾਂ ਕਰਕੇ ਕਿਉਂ? ਇਹਦੇ ਕੋਈ ਦੋ ਚਾਰ ਇਹਦੀਆਂ ਗੱਲਾਂ ਨੇ ਕਿ ਪਹਿਲੀ ਗੱਲ ਤੇ ਇਹ ਇਨਸਟੇਬਿਲਿਟੀ ਬਹੁਤ ਜਲਦੀ ਕ੍ਰੀਏਟ ਕਰ ਦਿੰਦਾ ਹੈ, ਕਿਉਂਕਿ ਜਦੋਂ granade attack ਹੁੰਦਾ ਹੈ ਨਾ, ਤੇ ਸਡਨਲੀ ਮੀਡੀਆ ਜਿਹੜਾ ਉੱਥੇ ਪਹੁੰਚ ਜਾਂਦਾ ਹੈ ਤੇ ਉਹਦੀ ਫਿਰ ਬਹੁਤ ਦੇਰ ਚਰਚਾ ਹੁੰਦੀ ਹੈ, ਤੇ ਜਦੋਂ ਚਰਚਾ ਹੁੰਦੀ ਹੈ ਤੇ ਲੋਕ ਡਰ ਜਾਂਦੇ ਨੇ, ਦਹਿਸ਼ਤ ਹੋ ਜਾਂਦੀ ਹੈ। ਸੋ ਇਹ ਮੀਡੀਆ ਦੇ ਵਾਸਤੇ ਜਿਹੜੇ ਟੈਰਰਿਸਟ ਹੁੰਦੇ ਨੇ ਨਾ, ਉਹ ਕੰਮ ਐਸਾ ਕਰਦੇ ਨੇ ਜਿਹੜਾ ਮੀਡੀਆ ਦੇ ਵਿੱਚ ਉਛਾਲਿਆ ਜਾਏ, ਕਿਉਂਕਿ ਉਹਦੇ ਨਾਲ ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਹੈ। It is basically a game of information and perception. ਸੋ ਉਹ ਇਨਫੋਰਮੇਸ਼ਨ ਦੇ ਵਾਸਤੇ ਇਹ granade attack ਬੜਾ ਤਗੜਾ ਹੈ। ਦੂਜਾ ਏਰੀਆ ਹੈਗਾ। ਤੀਜਾ ਇਹਦੇ ਜਿਹੜਾ ਹੈ, ਇਹਦੇ ਨਾਲ ਸਟੇਟ ਦੀ ਜਿਹੜੀ ਵੀਕਨੈਸ ਹੈ ਉਹ ਐਸਟੈਬਲਿਸ਼ ਹੋ ਜਾਂਦੀ ਹੈ ਕਿ ਸਟੇਟ ਜਿਹੜੀ ਹੈ ਕਮਜ਼ੋਰ ਹੈ, ਅਸੀਂ ਜਿੱਥੇ ਸਾਡਾ ਜੀ ਕਰੇਗਾ ਉੱਥੇ ਅਸੀਂ ਅਟੈਕ ਕਰਾਂਗੇ। ਹੁਣ ਤੁਸੀਂ ਦੇਖੋ ਇਹ ਅਟੈਕ ਕਿਹੜੇ ਤਰੀਕੇ ਨਾਲ ਕਰ ਰਹੇ ਨੇ। ਇਹ ਪੁਲਿਸ ਸਟੇਸ਼ਨਸ ਨੂੰ ਅਟੈਕ ਕਰ ਰਹੇ ਨੇ, ਪਬਲਿਕ ਪਲੇਸਿਸ ਨੂੰ ਅਟੈਕ ਕਰ ਰਹੇ ਨੇ, ਵੱਡੇ ਲੀਡਰਸ ਨੂੰ ਅਟੈਕ ਕਰ ਰਹੇ ਨੇ। ਇਹ ਇੱਕ ਮੈਸੇਜ ਦੇ ਰਹੇ ਨੇ, ਜੋ ਵੀ ਇਹ ਬੰਦੇ ਹੈਗੇ ਨੇ, ਇਹ ਮੈਸੇਜ ਦੇ ਰਹੇ ਨੇ ਪੰਜਾਬ ਨੂੰ ਕਿ ਦੇਖੋ ਅਸੀਂ ਇਹ ਕੰਮ ਕਿਧਰੇ ਵੀ ਕਰ ਸਕਨੇ ਆ। ਤੇ ਗ੍ਰਨੇਡ ਜਿਹੜੀ ਹੈ ਨਾ, ਗ੍ਰਨੇਡ ਫੜਨੀ ਕੋਈ ਸਤਿੰਦਰ ਜੀ ਕੋਈ ਆਸਾਨ ਕੰਮ ਨਹੀਂ ਹੁੰਦਾ। ਇਹਦਾ ਤਰੀਕਾ ਹੁੰਦਾ ਹੈ ਇੱਕ, ਇਹਦੇ ਵਾਸਤੇ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸੋ ਗੱਲ ਇਹ ਆ ਜਾਂਦੀ ਹੈ ਕਿ ਟ੍ਰੇਨਿੰਗ ਫੇਰ ਕਿੱਥੇ ਦਿੱਤੀ ਜਾ ਰਹੀ ਹੈ, ਕਿੱਦਾਂ ਦਿੱਤੀ ਜਾ ਰਹੀ ਹੈ, ਇਹ ਗ੍ਰਨੇਡਸ ਕਿੱਦਾਂ ਆ ਰਹੀਆਂ ਨੇ। ਇੱਕ ਇਸ ਗ੍ਰਨੇਡ ਦੇ ਬਾਰੇ ਤੇ ਉਹਨਾਂ ਨੇ ਗੱਲ ਕੀਤਾ ਕਿ ਡੈਡ ਲੈਟਰ ਬਾਕਸਿਸ ਵਗੈਰਾ ਉਹਨਾਂ ਨੇ ਇਸਤੇਮਾਲ ਕੀਤੇ, ਪਰ ਹਿੰਦੁਸਤਾਨ 'ਚ ਗ੍ਰਨੇਡ ਕਿੱਦਾਂ ਆ ਰਹੀ ਹੈ? ਹੁਣ ਅਗਰ ਇੱਦਾਂ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਅਸਲਾ ਆ ਰਿਹਾ, ਪਹਿਲੇ ਗ੍ਰਨੇਡ ਆਈ ਹੈ, ਉਹਦੇ ਬਾਅਦ ਫਿਰ AK-47 ਆਏਗੀ, ਫਿਰ ਐਮੂਨੀਸ਼ਨ ਆਏਗਾ। ਸੋ ਇੱਕ ਇਹਦਾ ਮਤਲਬ ਕਿ ਇਹਨਾਂ ਨੇ ਇੱਕ ਤਰ੍ਹਾਂ ਦੀ ਇੱਕ ਉਹ ਸੈੱਟ ਕਰ ਲਈ ਹੈ, ਇੱਕ ਸਪਲਾਈ ਲਾਈਨ ਸੈੱਟ ਕਰ ਲਈ ਹੈ, ਤੇ ਇਹ ਸਪਲਾਈ ਲਾਈਨ ਸਾਡੇ ਵਾਸਤੇ ਚੰਗੀ ਨਹੀਂ ਹੈ। ਸੋ ਇਸ ਕਾਰਨ ਮੈਂ ਸੋਚਣਾ, ਸਭ ਤੋਂ ਪਹਿਲੇ ਤਾਂ ਮੈਂ manoranjan kalia ਜੀ ਦਾ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਨਾ ਕਿ ਉਹਨਾਂ ਨੇ ਕਿੰਨੀ ਬਰੇਵਰੀ, ਕਿੰਨੀ ਮਜ਼ਬੂਤੀ ਦੇ ਨਾਲ ਉਹਨਾਂ ਨੇ ਇਸ ਚੀਜ਼ ਨੂੰ ਲਿਆ। ਉਹਨਾਂ ਦੇ ਜਿਹੜੇ ਸਟੇਟਮੈਂਟਸ ਆਏ ਨੇ ਤੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਬਾਕੀ ਜਿਹੜੇ ਪੁਲਿਸ ਸਟੇਸ਼ਨਸ ਦੇ ਵਿੱਚ ਵੀ ਹੋਇਆ ਹੈ, ਪਰ ਮੈਂ ਇਹਦੇ ਬਾਅਦ ਇਹੋ ਹੀ ਕਹਿਣਾ ਚਾਹੁੰਦਾ ਕਿ ਇਹ ਜੋ ਹੋ ਰਿਹਾ ਹੈ ਇਹ ਇੱਕ ਸੰਕੇਤ ਹੈਗਾ ਤੇ ਗਵਰਨਮੈਂਟ ਨੂੰ ਡਿਨਾਇਲ ਮੋਡ ਦੇ ਵਿੱਚ ਨਹੀਂ ਹੋਣਾ ਚਾਹੀਦਾ। ਗਵਰਨਮੈਂਟ ਨੂੰ ਡਿਨਾਇਲ ਮੋਡ 'ਚ ਨਹੀਂ ਹੋਣਾ ਚਾਹੀਦਾ ਕਿ ਉਹ ਜੀ ਪਹਿਲੇ ਵੀ ਇਹ ਹੁੰਦਾ ਸੀਗਾ, ਅਸੀਂ ਡਰੱਗਸ ਦੇ ਖਿਲਾਫ ਗਏ ਤੇ ਇਹ ਹੋਇਆ। ਗਵਰਨਮੈਂਟ ਨੂੰ ਸਭ ਤੋਂ ਪਹਿਲੇ ਆਪਣੀ ਇੰਟੈਲੀਜੈਂਸ ਨੂੰ ਬਹੁਤ ਸਟਰੋਂਗ ਕਰਨਾ ਪਏਗਾ। ਪ੍ਰੀਐਮਪਟਿਵ ਜਿਹੜਾ ਕੰਮ ਹੁੰਦਾ ਹੈ, ਗਵਰਨਮੈਂਟ ਨੂੰ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਪਏਗਾ। ਇਹ ਗਵਰਨਮੈਂਟ ਨਾਲ ਕਿਉਂ ਨਹੀਂ ਲੈ ਕੇ ਚੱਲਦੀ ਹੈ? ਗਵਰਨਮੈਂਟ ਇਹ ਸੋਚਦੀ ਹੈ ਕਿ ਅਸੀਂ ਅਗਰ ਗੱਲਬਾਤ ਕਰਾਂਗੇ ਇਹ ਅਟੈਕਾਂ ਦੀ ਤੇ ਲੋਕ ਸਾਡੇ ਪਿੱਛੇ ਪੈ ਜਾਣਗੇ। ਇਹ ਵੋਟ ਬੈਂਕ ਪੋਲਿਟਿਕਸ ਨੇ ਸਤਿੰਦਰ ਜੀ। ਜਦੋਂ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਜੰਮੂ ਕਸ਼ਮੀਰ ਦੇ ਵਿੱਚ ਜਦੋਂ granade attack ਜ਼ਿਆਦਾ ਹੋਏ ਤੇ ਇੰਡੀਅਨ ਆਰਮੀ ਨੇ ਐਡਵਰਟਾਈਜ਼ਮੈਂਟਸ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ ਕਿ granade attack ਤੋਂ ਬਚੋ, granade attack ਤੋਂ ਕਿੱਦਾਂ ਬਚੀਦਾ ਹੈ, ਅਗਰ ਤੁਹਾਨੂੰ ਕੋਈ ਬੰਦਾ ਐਸਾ ਨਜ਼ਰ ਆਉਂਦਾ ਹੈ ਜੋ ਕਿ ਇਹ ਹੈਗਾ ਤੇ ਇੱਥੇ ਹੈਲਪਲਾਈਨ ਦੇ ਵਿੱਚ ਫੋਨ ਕਰੋ, ਅਗਰ ਗ੍ਰਨੇਡ ਹੋ ਰਹੀ ਹੈ ਤੇ ਥੱਲੇ ਪੈ ਜਾਓ।
ਓਕੇ।
ਐਡਵਰਟਾਈਜ਼ਮੈਂਟਸ ਕੱਢ ਰਹੇ ਸੀਗੇ ਅਸੀਂ ਪੇਪਰ ਦੇ ਵਿੱਚ, ਲੋਕਾਂ ਨੂੰ ਕਹਿ ਰਹੇ ਸੀ ਕਿ ਸਾਨੂੰ ਇਨਫੋਰਮੇਸ਼ਨ ਦਿਓ। ਗਰਾਊਂਡ ਦੇ ਵਿੱਚ ਜਿਹੜੇ ਸਾਡੇ ਸੋਲਜਰ ਸੀਗੇ ਉਹ ਲੱਗੇ ਹੋਏ ਸੀਗੇ, ਤੇ ਫੇਰ ਜਾ ਕੇ ਕਿਧਰੇ ਇਹਦਾ ਇੱਕ ਵੱਡੀ ਮੁਹਿੰਮ ਕਰਕੇ ਅਸੀਂ ਗ੍ਰਨੇਡ ਅਟੈਕਸ ਨੂੰ ਉੱਥੇ ਰੋਕਿਆ ਸੀਗਾ। ਇਹ ਜਿਹੜੀਆਂ ਛੋਟੀਆਂ-ਮੋਟੀਆਂ ਗੱਲਾਂ ਕਰ ਕੁਰ ਕੇ, ਡਿਨਾਇਲ ਮੋਡ ਦੇ ਵਿੱਚ ਜਾ ਕੇ, ਕਿਸੇ ਹੋਰ ਨੂੰ ਬਲੇਮ ਗੇਮ ਕਰਕੇ, ਕਿਸੇ ਹੋਰ ਵਜ੍ਹਾ ਦੇ ਉੱਤੇ ਗੱਲ ਨੂੰ ਪਾ ਕੇ, ਮੇਰੇ ਹਿਸਾਬ ਦੇ ਨਾਲ ਇਸ ਤਰੀਕੇ ਦੇ ਨਾਲ ਇਹ ਗਵਰਨਮੈਂਟ ਜਿਹੜੀ ਹੈ ਸਾਡੇ ਉੱਤੇ ਜਿਹੜਾ ਸਿਕਿਉਰਿਟੀ ਦਾ ਚੈਲੰਜ ਆਇਆ ਉਹਨੂੰ ਨਹੀਂ ਮੀਟ ਕਰ ਸਕਦੀ ਹੈ।
ਇਹ ਆਪਣਾ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਇਸ ਦੇ ਵਿੱਚ ਇੱਕ ਚੀਜ਼ ਨਿਕਲਦੀ ਪਈ ਹੈ ਵੀ ਸਾਨੂੰ ਲੋਕਾਂ ਨੂੰ ਸਜਗ ਕਰਨਾ, ਜਗ੍ਹਾ ਜਗ੍ਹਾ ਜਾਣਾ, ਉਹ ਕਿੱਦਾਂ ਆਪਾਂ ਬਚ ਸਕਦੇ ਹਾਂ। ਕਿਆ ਤੁਹਾਨੂੰ ਲੱਗਦਾ ਵੀ ਜਿਹੜੀ ਆਪ ਗਵਰਨਮੈਂਟ ਹੈ, ਜਿਹੜੀ ਇਸ ਸਮੇਂ ਭਗਵੰਤ ਮਾਨ ਜਿਹਨੂੰ ਲੀਡ ਕਰ ਰਿਹਾ ਹੈ, ਕਿਆ they are capable to handle this type of situations, ਜਾਂ ਉਹਨਾਂ ਨੇ ਕਿਤੇ ਸ਼ੋਅ ਕੀਤਾ ਹੋਇਆ ਜਾਂ ਉਹਨਾਂ ਦਾ ਕੋਈ ਟਰੈਕ ਰਿਕਾਰਡ ਹੈਗਾ ਇਦਾਂ ਦਾ?
ਅੱਛਾ ਸਤਿੰਦਰ ਜੀ, ਦੇਖੋ ਗਵਰਨਮੈਂਟ ਹਮੇਸ਼ਾ, ਸਤਿੰਦਰ ਜੀ, ਹਰ ਗਵਰਨਮੈਂਟ ਕੈਪੇਬਲ ਹੁੰਦੀ ਹੈ। punjab police ਤੇ ਇੱਕ ਬਹੁਤ ਹੀ ਅਨੁਭਵੀ ਪੁਲਿਸ ਹੈ ਇਹਨਾਂ ਕੰਮਾਂ ਦੇ ਵਿੱਚ, ਤੇ ਉਹ ਮਤਲਬ ਪੁਲਿਸ ਦੇ ਜਿਹੜੇ ਪ੍ਰੋਸੀਜਰਸ ਨੇ ਉਹ ਤੇ ਨਹੀਂ ਨਾ ਖਰਾਬ ਹੋਏ। ਗਵਰਨਮੈਂਟ ਹਰ ਕੈਪੇਬਲ ਹੁੰਦੀ ਹੈ। ਗੱਲ ਇਹ ਹੁੰਦੀ ਹੈ ਕਿ ਗਵਰਨਮੈਂਟ ਆਪਣੀ will power ਦਿਖਾਉਂਦੀ ਹੈ, ਦਿਖਾ ਰਹੀ ਹੈ ਕਿ ਨਹੀਂ ਦਿਖਾ ਰਹੀ ਹੈ। ਹੁਣ ਦੇਖੋ, ਇਹ ਵਾਲਾ ਜਿਹੜਾ granade attack ਹੈ, ਇਹਦੇ ਦੋ ਪਹਿਲੂ ਹੋ ਸਕਦੇ ਨੇ। ਇੱਕ ਪਹਿਲੂ ਹੋ ਸਕਦਾ ਹੈ ਕਿ ਜਿਹੜਾ ਬੀਜੇਪੀ ਦਾ ਇੱਥੇ ਵੱਧਦੀ ਇੱਕ ਤਰ੍ਹਾਂ ਦੇ ਨਾਲ ਜਿਹੜੀ ਵੱਧਦੀ ਜਾ ਰਹੀ ਹੈ, ਬੀਜੇਪੀ ਦੇ ਲੋਕਾਂ ਦੇ ਦਿਲ ਦੇ ਵਿੱਚ ਪਿਆਰ ਵੱਧਦਾ ਜਾ ਰਿਹਾ ਹੈ, ਤੇ ਕੁਝ ਲੋਕ ਬੀਜੇਪੀ ਨੂੰ ਕਹਿ ਰਹੇ ਨੇ ਕਿ ਤੁਸੀਂ ਇਸ ਚੱਕਰ 'ਚ ਨਾ ਪਓ, ਅਸੀਂ ਤੁਹਾਡਾ ਨੁਕਸਾਨ ਕਰ ਦਾਂਗੇ, ਇਸੇ ਵਾਸਤੇ ਸਾਡੇ ਵੱਡੇ ਲੀਡਰ ਦੇ ਉੱਤੇ ਅਟੈਕ ਕੀਤਾ। ਦੂਸਰੀ ਗੱਲ ਇਹ ਹੈ ਕਿ ਇਹ ਲੋਕ ਇਹ ਦੱਸਣਾ ਚਾਹੁੰਦੇ ਨੇ ਕਿ ਅਸੀਂ ਕਿਧਰੇ ਵੀ ਅਟੈਕ ਕਰ ਦਾਂਗੇ। ਇਹਨਾਂ ਦੋਵਾਂ ਚੀਜ਼ਾਂ ਦੇ ਉਹ ਜਿਹੜਾ ਪੋਲੀਟੀਕਲ ਰੀਜ਼ਨ ਹੈਗਾ ਨਾ, ਬੀਜੇਪੀ ਦਾ ਪੋਲੀਟੀਕਲ ਰੀਜ਼ਨ ਹੈ, aam admi party ਦੀ ਛਵੀ ਘੱਟ ਹੋ ਰਹੀ ਹੈ, ਉਹਨਾਂ ਦੇ ਪੋਲੀਟੀਕਲ ਹੋਲਡ ਘੱਟ ਹੋ ਰਿਹਾ, ਪੂਰੇ ਦੇਸ਼ 'ਚ ਵੀ ਹੋ ਰਿਹਾ, ਇੱਥੇ ਹੋ ਰਿਹਾ। ਉਹਨੇ aam admi party ਨੂੰ ਪੈਰਾਲਾਈਜ਼ ਕੀਤਾ ਹੋਇਆ। aam admi party ਕੋਈ ਕੰਮ ਕਰਨ ਤੋਂ ਡਰ ਰਹੀ ਹੈ ਇਸ ਵੇਲੇ। ਕੋਈ ਉਹ ਜਿੱਦਾਂ ਮੈਂ ਕਹਿ ਰਿਹਾ, ਉਹ ਲੋਕਾਂ ਦੇ ਵਿੱਚ ਜਾ ਕੇ ਇਹ ਚੀਜ਼ ਮੰਨਣ ਨੂੰ ਤਿਆਰ ਨਹੀਂ ਹੈ ਕਿ ਇੱਥੇ ਬਹੁਤ ਵੱਡੀ ਪ੍ਰੋਬਲਮ ਹੈ। ਅਦਰਵਾਈਜ਼ ਗਵਰਨਮੈਂਟ ਦੇ ਕੋਲ ਬਹੁਤ ਪਾਵਰ ਹੁੰਦੀ ਹੈ। ਹੁਣ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਪਹਿਲੇ ਤੇ ਥੋੜੀ ਦੇਰ ਵਾਸਤੇ ਮੈਂ ਇਹ ਪੋਲੀਟੀਕਲ ਨਹੀਂ ਬਣਾਉਣਾ ਚਾਹੁੰਦਾ, ਪਰ ਮੈਂ ਸਿਰਫ ਐਕਸਪਲੇਨ ਕਰ ਰਿਹਾ ਇਸ ਚੀਜ਼ ਨੂੰ ਕਿ ਪਹਿਲੇ ਤੇ ਉਹ ਪੈ ਜਾਂਦੇ ਨੇ, ਕਦੀ ਕੇਜਰੀਵਾਲ ਜੀ ਨੂੰ ਇੱਥੇ ਲੈ ਜਾਓ, ਉੱਥੇ ਲੈ ਜਾਓ, 1000 ਬੰਦੇ ਦੀ ਭਗਵੰਤ ਮਾਨ ਜੀ ਦੇ ਕੋਲ ਸਿਕਿਉਰਿਟੀ ਹੈ। ਫਿਰ 4 ਮਹੀਨਿਆਂ ਦੇ ਬਾਅਦ ਇਹਨਾਂ ਨੂੰ ਯਾਦ ਆਉਂਦਾ ਕਿ ਉਹ ਸਿਕਿਉਰਿਟੀ ਦੇ ਬਾਰੇ ਹੁਣ ਸਾਨੂੰ ਬਹੁਤ ਇੱਥੇ ਗਾਲਾਂ ਪੈ ਰਹੀਆਂ ਨੇ, ਅਸੀਂ ਕੁਝ ਕਰੀਏ। ਫਿਰ ਇਹ ਬੁਲਾ ਲੈਂਦੇ ਨੇ, ਮੀਟਿੰਗ ਬੁਲਾ ਲੈਂਦੇ ਨੇ, ਉੱਥੇ 4-6 ਬੰਦਿਆਂ ਨੂੰ ਸਸਪੈਂਡ ਕਰ ਦਿੰਦੇ ਨੇ, 20 ਬੰਦਿਆਂ ਦੀ ਟਰਾਂਸਫਰ ਕਰ ਦਿੰਦੇ ਨੇ, ਤੇ ਉਹਨਾਂ ਨੂੰ ਕਹਿੰਦੇ ਤੁਸੀਂ ਕੋਈ ਕੰਮ ਨਹੀਂ ਕਰਦੇ, ਕੰਮ ਕਰੋ, ਕੰਮ ਕਰੋ। ਇਹਨਾਂ ਚੀਜ਼ਾਂ ਦੇ ਨਾਲ ਸਤਿੰਦਰ ਜੀ ਲੋਕਾਂ ਦਾ ਮੋਰਾਲ, ਮਨੋਬਲ, ਪੁਲਿਸ ਦਾ ਮਨੋਬਲ ਘੱਟ ਹੋ ਜਾਂਦਾ ਹੈ। ਪੁਲਿਸ ਜਿਹੜੀ ਇਹ ਕਹਿੰਦੀ ਹੈ ਚਲੋ ਠੀਕ ਹੈ, ਅਸੀਂ ਉਹੋ ਹੀ ਕਰਾਂਗੇ ਜੋ ਇਹ ਕਹਿਣਗੇ।
ਫੋਰਸਿਸ ਨੂੰ ਕੀ ਕਰਨਾ ਹੁੰਦਾ ਸਿਕਿਉਰ ਜੀ, ਗਵਰਨਮੈਂਟ ਦਾ ਕੰਮ ਕੀ ਹੁੰਦਾ ਹੈ?
ਫ੍ਰੀ ਹੈਂਡ ਦੇਣਾ
ਫੋਰਸਿਸ ਦੇ ਵਿੱਚ ਗਵਰਨਮੈਂਟ ਦਾ ਕੰਮ ਹੁੰਦਾ ਹੈ ਜੋ ਕਿ ਬੀਜੇਪੀ ਗਵਰਨਮੈਂਟ ਨੇ ਕਸ਼ਮੀਰ 'ਚ ਕੀਤਾ ਸੀਗਾ। ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਸਾਰੇ ਏਰੀਆ ਨੂੰ ਮਿਲੀਟੈਂਟਸ ਤੋਂ ਕਲੀਅਰ ਕਰ ਦਿਓ, ਤੁਸੀਂ ਜੋ ਕਰਨਾ ਹੈ ਆਪਰੇਸ਼ਨ ਆਲ ਆਊਟ ਉਹਨੂੰ ਕਰੋ, ਅਸੀਂ ਤੁਹਾਡੇ ਪਿੱਛੇ ਖੜੇ ਹਾਂ। ਹੁਣ ਇਹ aam admi party ਕੀ ਕਰਦੀ ਹੈ ਜਾਂ ਕਮਜ਼ੋਰ ਗਵਰਨਮੈਂਟਾਂ ਕੀ ਕਰਦੀਆਂ ਨੇ, ਉਹ ਪੁਲਿਸ ਨੂੰ ਕਹਿੰਦੀ ਹੈ ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਕੀ ਕਰੋਗੇ। ਉਹ ਪੁਲਿਸ ਕਹਿੰਦੀ ਹੈ ਚਲੋ ਠੀਕ ਹੈ, ਜੋ ਇਹ ਦੱਸਣਗੇ ਉਹ ਕਰ ਦੇਵਾਂਗੇ, ਜੋ ਇਹ ਨਹੀਂ ਦੱਸਣਗੇ ਅਸੀਂ ਨਹੀਂ ਕਰਾਂਗੇ। ਸੋ ਗਵਰਨਮੈਂਟਸ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ ਸਤਿੰਦਰ ਜੀ, ਪਰ ਗਵਰਨਮੈਂਟ ਨੂੰ ਉਸ ਤਾਕਤ ਨੂੰ ਇਸਤੇਮਾਲ ਕਰਨਾ ਆਉਣਾ ਚਾਹੀਦਾ ਹੈ ਤੇ aam admi party ਨੂੰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਨਹੀਂ ਆਉਂਦਾ।
ਨਹੀਂ ਵੀ ਆਂਦਾ। ਔਰ ਜਿਹੜੀ ਉਹਨਾਂ ਦੀ ਬੈਕਗ੍ਰਾਉਂਡ ਜੇ ਆਪਾਂ ਸਾਰਿਆਂ ਦੀ ਚੈੱਕ ਕਰਦੇ ਹਾਂ ਤੇ ਕਿਤੇ ਨਾ ਕਿਤੇ ਇਹਨਾਂ ਦਾ ਇਸ ਪਲ ਦਿਮਾਗ ਵੀ ਹੈ ਔਰ ਧਿਆਨ ਵੀ ਰਹਿੰਦਾ ਹੈ, ਕਿਉਂਕਿ ਅੱਤਵਾਦ ਦੇ ਸਮੇਂ ਵੀ ਇਹਨਾਂ ਦੇ ਕਈ ਰੋਲ ਸਾਡੇ ਸਾਹਮਣੇ ਰਹੇ ਹੈ ਇਹਨਾਂ ਦੇ ਪੁਰਾਣੇ ਲੀਡਰਾਂ ਦੇ। ਤੇ ਸਾਨੂੰ ਲੱਗਦਾ ਵੀ, ਮੈਨੂੰ ਲੱਗਦਾ ਜੋ ਪਰਸਨਲ ਲੱਗਦਾ ਵੀ ਕੰਟੇਨ ਕਰਨ ਦੀ ਇਹਨਾਂ ਦੀ ਮਨੋਦਸ਼ਾ ਨਹੀਂ ਵੀ ਹੈ ਔਰ ਚਾਹੁੰਦੇ ਵੀ ਨਹੀਂ ਹੈ। ਤੇ ਇਸ ਕਰਕੇ ਮੇਰਾ ਇੱਕ, ਕਿਉਂਕਿ ਇਹਨਾਂ ਨੂੰ ਕੰਮ ਕਰਦੇ ਕਰਦੇ ਸਾਨੂੰ ਕਈ ਚੀਜ਼ਾਂ ਨਜ਼ਰ ਆਉਂਦੀਆਂ, ਪਰੰਤੂ as a chief minister Bhagwant Mann totally failure ਹੈ, ਇਹ ਮੈਨੂੰ ਲੱਗਦਾ। ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਸਰ?
ਦੇਖੋ ਜੀ ਸਤਿੰਦਰ ਜੀ, ਫੇਲੀਅਰ ਤੇ ਇਹ ਹੁੰਦਾ ਕਿ ਬੰਦੇ ਦੇ ਉੱਤੇ ਪ੍ਰੈਸ਼ਰ ਕਿੰਨੇ ਜ਼ਿਆਦਾ ਨੇ ਤੇ ਉਹ ਉਸ ਪ੍ਰੈਸ਼ਰ ਨੂੰ ਸੰਭਾਲਣ ਦੇ ਵਾਸਤੇ ਕੀ ਕੋਸ਼ਿਸ਼ ਕਰਦਾ ਹੈ। ਅਸੀਂ ਤੇ ਫੌਜੀ ਹਾਂ, ਅਸੀਂ ਇੱਕ ਚੀਜ਼ ਜਾਣਦੇ ਹਾਂ ਕਿ ਜਦੋਂ ਤੁਹਾਡੇ ਹੱਥ ਦੇ ਵਿੱਚ ਪਾਵਰ ਹੁੰਦੀ ਹੈ ਤੇ ਫਿਰ ਉਸ ਪਾਵਰ ਨੂੰ ਤੁਹਾਨੂੰ ਫੁੱਲੀ ਆਪਣੇ ਕੰਮ ਦੇ ਵਾਸਤੇ ਇਸਤੇਮਾਲ ਕਰਨਾ ਚਾਹੀਦਾ ਹੈ ਬਿਨਾਂ ਕਿਸੇ ਡਰ ਦੇ। ਸਾਡੇ ਜਿਹੜੇ ਚੀਫ ਮਿਨਿਸਟਰ ਸਾਹਿਬ ਨੇ ਉਹਨਾਂ ਦੇ ਉੱਤੇ ਪ੍ਰੈਸ਼ਰ ਬਹੁਤ ਜ਼ਿਆਦਾ ਨੇ, ਉਹ ਉਹਨਾਂ ਪ੍ਰੈਸ਼ਰ ਨੂੰ ਲੈਣ ਦੇ ਵਾਸਤੇ ਤਿਆਰ ਨਹੀਂ ਨੇ ਤੇ ਉਹ ਪ੍ਰੈਸ਼ਰ ਦੇ ਥੱਲੇ ਸਕੰਬ ਕਰ ਜਾਂਦੇ ਨੇ। ਉਹ ਬੇਸਿਕਲੀ ਐਸਾ ਬੰਦਾ ਨਹੀਂ ਹੈ ਜਿਹਨੂੰ ਕਿ ਜ਼ਿਆਦਾ ਐਡਮਿਨਿਸਟ੍ਰੇਸ਼ਨ ਤੇ ਲੀਡਰਸ਼ਿਪ ਦੇ ਬਾਰੇ ਪਤਾ ਹੈ, ਉਹ ਜ਼ਿਆਦਾ ਕਾਮੇਡੀਅਨ ਤੇ ਜ਼ਿਆਦਾ ਉਹ ਮਤਲਬ ਲੋਕਾਂ ਦੇ ਨਾਲ ਰੋਮਾਂਚਕ ਗੱਲਾਂ ਕਰਨ ਵਾਲੇ ਆਦਮੀ ਨੇ, ਦਿਲ ਦੇ ਸਾਫ਼ ਨੇ। ਪਰ ਦਿਲ ਦਾ ਸਾਫ਼ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਕੋਈ ਲੀਡਰ ਚੰਗੇ ਹੋ। ਲੀਡਰ ਚੰਗੇ ਹੋਣ ਦੇ ਵਾਸਤੇ ਤੁਹਾਨੂੰ ਥੋੜਾ ਕਠੋਰ ਹੋਣਾ ਪੈਂਦਾ, ਤੁਹਾਨੂੰ ਜਿਹੜੀਆਂ ਡਿਸੀਜਨਸ ਨੇ ਉਹ ਜਦੋਂ ਜਨ ਹਿੱਤ ਦੇ ਵਿੱਚ ਹੁੰਦੀਆਂ ਨੇ ਜਾਂ ਤੁਹਾਡੀ ਆਰਗੇਨਾਈਜੇਸ਼ਨ ਦੇ ਹਿੱਤ ਦੇ ਵਿੱਚ ਕਠੋਰ ਡਿਸੀਜਨ ਹੁੰਦੀਆਂ ਨੇ, ਉਹ ਵੀ ਲੈਣੀਆਂ ਪੈਂਦੀਆਂ ਨੇ। ਮੈਂ ਸਿਰਫ ਭਗਵੰਤ ਮਾਨ ਜੀ ਨੂੰ ਇਹ ਕਵਾਂਗਾ ਕਿ ਤੁਹਾਨੂੰ ਇੱਥੇ ਲੋਕ ਲੈ ਕੇ ਆਏ ਨੇ, ਤੁਸੀਂ ਕੰਮ ਨਹੀਂ ਕਰ ਪਾ ਰਹੇ ਹੋ, ਪਲੀਜ਼ ਤੁਸੀਂ ਕੰਮ ਕਰੋ, ਕਿਉਂਕਿ ਅਸੀਂ ਪੰਜਾਬ ਇਸ ਵੇਲੇ ਬਹੁਤ ਜ਼ਿਆਦਾ ਖਤਰੇ, ਪੰਜਾਬ ਸਤਿੰਦਰ ਜੀ ਹਮੇਸ਼ਾ ਹੀ ਖਤਰੇ 'ਚ ਰਹਿੰਦਾ, ਬਾਰਡਰ ਸਟੇਟ ਹੈਗੀ ਹੈ ਨਾ, ਬਿਲਕੁਲ ਪਾਕਿਸਤਾਨ ਦੇ ਨਾਲ ਹੈਗੀ ਹੈ। ਸੋ ਇੱਥੇ ਜਿਹੜੀ ਸਿਕਿਉਰਿਟੀ ਹੈ, ਇੱਥੇ ਜਿਹੜੀ ਵਿਜੀਲੈਂਸ ਹੈ, ਇੱਥੋਂ ਦੀ ਜਿਹੜੀ ਸੈਂਸਿਟਿਵਿਟੀ ਹੈ ਬਾਰਡਰ ਏਰੀਆਜ਼ ਦੀ, ਇੱਥੋਂ ਜਿਹੜੀ ਪੋਪੂਲੇਸ਼ਨ ਜਿੱਦਾਂ ਹੁਣ ਮਾਈਗ੍ਰੇਸ਼ਨ ਹੋ ਰਹੀ ਹੈ, ਉਹ ਵੀ ਸਾਡੇ ਵਾਸਤੇ ਬਹੁਤ ਇੱਕ ਵੱਡਾ ਚੈਲੰਜ ਹੈਗਾ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਮੇਨਟੇਨ ਰੈਗੂਲਰ, ਮਤਲਬ ਐਦਾਂ ਨਹੀਂ ਹੁੰਦਾ ਕਿ ਇੱਕ ਗਵਰਨਮੈਂਟ ਨੇ ਕਰ ਦਿੱਤੀ ਤੇ ਦੂਸਰੀ ਨੂੰ ਕਰਨ ਦੀ ਜ਼ਰੂਰਤ ਨਹੀਂ ਹੈ। ਇਹ ਜਿੰਨੀ ਦੇਰ ਤੱਕ ਇਹ ਮਾਹੌਲ ਬਣਿਆ ਰਹੇਗਾ ਨਾ ਪਾਕਿਸਤਾਨ ਦਾ, ਉਨੀ ਦੇਰ ਤੱਕ ਇਹ ਪ੍ਰੋਬਲਮ ਚੱਲਦੀਆਂ ਰਹਿਣਗੀਆਂ, ਇਹ ਔਨਗੋਇੰਗ ਪ੍ਰੋਬਲਮਸ ਨੇ।
ਰੈਗੂਲਰ ਪ੍ਰੋਸੈਸ ਹੈ।
ਤੇ ਇਹਨਾਂ ਪ੍ਰੋਬਲਮਸ ਨੂੰ ਐਡਰੈਸ ਕਰਨਾ ਸਹੀ ਤਰੀਕੇ ਦੇ ਨਾਲ ਇਹ ਚੀਫ ਮਿਨਿਸਟਰ ਦਾ, ਗਵਰਨਮੈਂਟ ਦਾ ਕੰਮ ਹੈ। ਇਸ ਵਾਸਤੇ ਮੈਂ ਤੁਹਾਡੇ Punjab Pulse ਦੇ ਰਾਹੀਂ ਬੜੀ ਨਮਰਤਾ ਦੇ ਨਾਲ ਆਪਣੇ ਚੀਫ ਮਿਨਿਸਟਰ ਨੂੰ ਕਹਾਂਗਾ, ਸਰਦਾਰ ਭਗਵੰਤ ਸਿੰਘ ਮਾਨ ਨੂੰ, ਕਿ ਤੁਸੀਂ ਲੋਕਾਂ ਦੇ ਪ੍ਰੈਸ਼ਰ ਦੇ ਥੱਲੇ ਨਾ ਆਓ, ਤੁਸੀਂ ਜਿਹੜੀ ਪ੍ਰੋਬਲਮ ਹੈ ਉਹਨੂੰ ਸਮਝੋ। ਸਾਡੇ ਵਰਗੇ ਬੰਦਿਆਂ ਨੂੰ ਬੁਲਾਓ, ਅਸੀਂ ਤੁਹਾਨੂੰ ਸਮਝਾ ਦੇਵਾਂਗੇ ਪ੍ਰੋਬਲਮ। ਬੜੇ ਜਰਨੈਲ ਬੈਠੇ ਹੋਏ ਨੇ ਇੱਥੇ ਪੰਜਾਬ ਦੇ ਵਿੱਚ ਰਿਟਾਇਰਡ, ਜੋ ਕਿ ਤੁਹਾਨੂੰ ਦੱਸ ਸਕਦੇ ਨੇ। ਤੇ ਉਹਨੂੰ ਸਮਝੋ ਤੇ ਉਹਨੂੰ ਸਹੀ ਤਰੀਕੇ ਦੇ ਨਾਲ ਉਹਨੂੰ ਕਰੋ, ਕਿਉਂਕਿ ਇਹ ਅਗਰ ਇੱਕ ਲੈਵਲ ਕੋਲੋਂ ਉੱਤੇ ਚਲੇ ਜਾਏਗੀ ਨਾ ਪ੍ਰੋਬਲਮ, ਫਿਰ ਇਹਨੂੰ ਸੰਭਾਲਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ।
ਕਰਨਲ ਸਾਹਿਬ, ਤੁਸੀਂ ਬਿਲਕੁਲ ਠੀਕ ਹੈ ਔਰ ਮੈਨੂੰ ਲੱਗਦਾ ਵੀ ਜਿਸ ਅਦਾਰੇ ਦੇ ਵਿੱਚ ਇਹ ਗੱਲ ਪਹੁੰਚਣੀ ਚਾਹੀਦੀ ਉੱਥੇ ਪਹੁੰਚੇਗੀ ਵੀ। ਔਰ ਸਾਨੂੰ ਜਿਹੜੇ ਲੋਕ ਆਪਣੇ ਸਾਡੇ ਮਿੱਤਰ ਦੇਖ ਰਹੇ ਹੈ, ਦਰਸ਼ਕ ਦੇਖ ਰਹੇ ਹੈ, ਸਾਨੂੰ ਲਾਈਕ ਕਰਨ ਔਰ ਸਬਸਕ੍ਰਾਈਬ ਕਰਨ। ਕਰਨਲ ਸਾਹਿਬ, ਤੁਸੀਂ ਸਾਡੇ ਸੱਦੇ ਤੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ। ਫਿਰ ਇਸ ਤੋਂ ਇਲਾਵਾ ਵੀ ਕੋਈ ਤੁਸੀਂ ਕੋਈ ਗੱਲ ਰੱਖਣਾ ਚਾਹੁੰਦੇ ਹੋ ਤਾਂ ਕਰਨਲ ਸਾਹਿਬ ਤੁਸੀਂ।
ਨਹੀਂ ਜੀ, thank you very much. ਤੁਸੀਂ ਮੈਨੂੰ ਬਹੁਤ ਟਾਈਮ ਦਿੱਤਾ ਤੇ ਆਪਣਾ ਟਾਈਮ ਕੱਢ ਕੇ ਤੇ ਇੰਟਰਵਿਊ ਕੀਤੀ ਹੈ। ਮੈਂ ਬਸ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਕਿ ਇਹ ਬਹੁਤ ਬਹੁਤ ਚਿੰਤਾਜਨਕ, ਬਹੁਤ ਖਤਰਨਾਕ ਕੰਮ ਹੈ ਇਹ granade attack. ਇਹਨਾਂ ਨੂੰ ਅਸੀਂ ਲਾਈਟਲੀ ਨਾ ਲਈਏ ਤੇ ਗਵਰਨਮੈਂਟ ਵੀ ਆਪਣਾ ਕੰਮ ਕਰੇ, ਪੋਲੀਟੀਕਲ ਆਪੋਜੀਸ਼ਨ ਪਾਰਟੀਆਂ ਆਪਣਾ ਕੰਮ ਕਰਨ, ਸਮਾਜ ਆਪਣਾ ਕੰਮ ਕਰੇ, ਸਾਰੇ ਅਸੀਂ ਸਤਰਕ ਹੋ ਕੇ ਆਪਣੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਅਗਰ ਇਹ ਇਦਾਂ ਹੀ ਚੱਲਦਾ ਰਿਹਾ ਤੇ ਇੱਥੇ ਬਹੁਤ ਵੱਡੀ ਇੱਕ ਸਿਕਿਉਰਿਟੀ ਦੀ ਪ੍ਰੋਬਲਮ ਪੈ ਜਾਣੀ ਹੈ।
ਬਹੁਤ ਬਹੁਤ ਸ਼ੁਕਰੀਆ। ਕਰਨਲ ਸਾਹਿਬ ਦੀ ਗੱਲ ਵੀ ਬਹੁਤ ਵੱਡੀ ਸਿਕਿਉਰਿਟੀ ਦੀ ਪ੍ਰੋਬਲਮ ਪੈ ਜਾਏਗੀ ਜੇ ਇਹਨੂੰ ਹਲੇ ਸੰਭਾਲਿਆ ਨਾ ਗਿਆ। ਸਤਿ ਸ਼੍ਰੀ ਅਕਾਲ ਸਰ।